ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਸਭ ਤੋਂ ਪਹਿਲਾਂ ਮਾਈਨਿੰਗ ਪਾਲਿਸੀ ਸਖਤ ਕਰਨ ਦੀ ਗੱਲ ਕਹੀ ਗਈ ਸੀ, ਪਰ ਇਸ ਦੇ ਬਾਵਜੂਦ ਧੜੱਲੇ ਨਾਲ ਨਜਾਇਜ਼ ਮਾਈਨਿੰਗ ਦਾ ਧੰਦਾ ਜਾਰੀ ਹੈ, ਜਿਸ ਤੋਂ ਬਾਅਦ ਇਸ ਮਾਈਨਿੰਗ ਤੋਂ ਸਥਾਨਕ ਲੋਕ ਪਰੇਸ਼ਾਨ ਨੇ। ਉੱਥੇ ਹੀ ਵਿਭਾਗ ਰਟਿਆ ਰਟਾਇਆ ਜਵਾਬ ਦੇ ਰਿਹਾ ਹੈ ਕਿ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਸੁਜਾਨਪੁਰ ਦੀਆਂ ਨੇ, ਜਿੱਥੇ ਧੜੱਲੇ ਦੇ ਨਾਲ ਨਜਾਇਜ਼ ਮਾਈਨਿੰਗ ਦਾ ਧੰਦਾ ਚਲਾਇਆ ਜਾ ਰਿਹਾ ਹੈ।
ਨਹੀਂ, ਉੱਥੇ ਕੋਈ ਪਰਮਿਸ਼ਨ ਨਹੀਂ ਹੈਗਾ। ਮੈਨੂੰ ਅੱਜ ਹੀ ਧਿਆਨ ਚ ਆਇਆ ਮੇਰੇ 'ਚ ਇਹ। ਆਲਰੇਡੀ ਜੇ ਸਾਹਿਬ ਨੂੰ ਡਿਪਿਊਟ ਕਰਤਾ ਉੱਥੇ, ਉਹ ਦੇਖ ਕੇ ਮੌਕਾ ਅੱਜ ਦੱਸ ਦੇਣਗੇ ਮੈਨੂੰ। ਕੋਈ ਬਣਦੀ ਕਾਰਵਾਈ ਹੋਊਗੀ, ਸਾਡੇ ਵੱਲੋਂ ਲੈ ਲਈ ਜਾਵੇਗੀ। ਉੱਥੇ ਰੋਜ਼ਾਨਾ ਵੀ ਰੂਟੀਨ ਚੈਕਿੰਗ ਵੀ ਕੀਤੀ ਜਾਵੇਗੀ ਤਾਂ ਕਿ ਫਿਊਚਰ 'ਚ ਵੀ ਨਾ ਹੋਵੇ।
ਸਰ, ਆਰਮੀ ਵੀ ਜਿਹੜੀ ਹੈ ਨਾ, ਬਿਲਕੁਲ ਉਹਦੇ ਨਜ਼ਦੀਕ ਹੈਗੀ ਹੈ, ਜਦ ਕਿ ਆਰਮੀ ਦੇ ਨਜ਼ਦੀਕ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਅਹ, ਮਨਾਹੀ ਹੈ ਹਾਈ ਕੋਰਟ ਵੱਲੋਂ।
ਸਾਨੂੰ ਹੁਣ ਤੱਕ ਕੋਈ ਵੀ ਸ਼ਿਕਾਇਤ ਉੱਥੋਂ ਪ੍ਰਾਪਤ ਨਹੀਂ ਹੋਈ ਸੀ। ਅੱਜ ਹੀ ਪ੍ਰਾਪਤ ਹੋਈ ਹੈ ਸ਼ਿਕਾਇਤ ਤੇ ਅੱਜ ਹੀ ਸਾਡੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਅੱਜ ਹੀ ਕਾਰਵਾਈ ਹੋ ਜੂਗੀ। ਅੱਜ ਹੀ ਮੌਕਾ ਦੇਖ ਕੇ ਜੋ ਹੁਣ ਉੱਥੇ ਕੋਈ ਜ਼ਮੀਨ ਮਾਲਕ ਤੇ ਜਾਂ ਕੋਈ ਮਸ਼ੀਨ ਲੱਭੀ ਤਾਂ ਮਸ਼ੀਨ ਮਾਲਕ ਤੇ, ਜਾਂ ਕੋਈ ਵਿਅਕਤੀ ਲੱਭਿਆ ਤਾਂ ਵਿਅਕਤੀ ਤੇ ਅੱਜ ਹੀ ਐਫ ਆਈ ਆਰ ਹੋ ਕੇ ਹਾਰਮ ਨੋਟਿਸ ਜਾਰੀ ਹੋ ਜੂਗਾ ਉਹਨੂੰ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਸਭ ਤੋਂ ਪਹਿਲਾਂ ਮਾਈਨਿੰਗ ਪਾਲਿਸੀ ਸਖਤ ਕਰਨ ਦੀ ਗੱਲ ਕਹੀ ਗਈ ਸੀ, ਪਰ ਇਸ ਦੇ ਬਾਵਜੂਦ ਧੜੱਲੇ ਨਾਲ ਨਜਾਇਜ਼ ਮਾਈਨਿੰਗ ਦਾ ਧੰਦਾ ਜਾਰੀ ਹੈ, ਜਿਸ ਤੋਂ ਬਾਅਦ ਇਸ ਮਾਈਨਿੰਗ ਤੋਂ ਸਥਾਨਕ ਲੋਕ ਪਰੇਸ਼ਾਨ ਨੇ। ਉੱਥੇ ਹੀ ਵਿਭਾਗ ਰਟਿਆ ਰਟਾਇਆ ਜਵਾਬ ਦੇ ਰਿਹਾ ਹੈ ਕਿ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਸੁਜਾਨਪੁਰ ਦੀਆਂ ਨੇ, ਜਿੱਥੇ ਧੜੱਲੇ ਦੇ ਨਾਲ ਨਜਾਇਜ਼ ਮਾਈਨਿੰਗ ਦਾ ਧੰਦਾ ਚਲਾਇਆ ਜਾ ਰਿਹਾ ਹੈ।
ਨਹੀਂ, ਉੱਥੇ ਕੋਈ ਪਰਮਿਸ਼ਨ ਨਹੀਂ ਹੈਗਾ। ਮੈਨੂੰ ਅੱਜ ਹੀ ਧਿਆਨ ਚ ਆਇਆ ਮੇਰੇ 'ਚ ਇਹ। ਆਲਰੇਡੀ ਜੇ ਸਾਹਿਬ ਨੂੰ ਡਿਪਿਊਟ ਕਰਤਾ ਉੱਥੇ, ਉਹ ਦੇਖ ਕੇ ਮੌਕਾ ਅੱਜ ਦੱਸ ਦੇਣਗੇ ਮੈਨੂੰ। ਕੋਈ ਬਣਦੀ ਕਾਰਵਾਈ ਹੋਊਗੀ, ਸਾਡੇ ਵੱਲੋਂ ਲੈ ਲਈ ਜਾਵੇਗੀ। ਉੱਥੇ ਰੋਜ਼ਾਨਾ ਵੀ ਰੂਟੀਨ ਚੈਕਿੰਗ ਵੀ ਕੀਤੀ ਜਾਵੇਗੀ ਤਾਂ ਕਿ ਫਿਊਚਰ 'ਚ ਵੀ ਨਾ ਹੋਵੇ।
ਸਰ, ਆਰਮੀ ਵੀ ਜਿਹੜੀ ਹੈ ਨਾ, ਬਿਲਕੁਲ ਉਹਦੇ ਨਜ਼ਦੀਕ ਹੈਗੀ ਹੈ, ਜਦ ਕਿ ਆਰਮੀ ਦੇ ਨਜ਼ਦੀਕ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਅਹ, ਮਨਾਹੀ ਹੈ ਹਾਈ ਕੋਰਟ ਵੱਲੋਂ।
ਸਾਨੂੰ ਹੁਣ ਤੱਕ ਕੋਈ ਵੀ ਸ਼ਿਕਾਇਤ ਉੱਥੋਂ ਪ੍ਰਾਪਤ ਨਹੀਂ ਹੋਈ ਸੀ। ਅੱਜ ਹੀ ਪ੍ਰਾਪਤ ਹੋਈ ਹੈ ਸ਼ਿਕਾਇਤ ਤੇ ਅੱਜ ਹੀ ਸਾਡੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਅੱਜ ਹੀ ਕਾਰਵਾਈ ਹੋ ਜੂਗੀ। ਅੱਜ ਹੀ ਮੌਕਾ ਦੇਖ ਕੇ ਜੋ ਹੁਣ ਉੱਥੇ ਕੋਈ ਜ਼ਮੀਨ ਮਾਲਕ ਤੇ ਜਾਂ ਕੋਈ ਮਸ਼ੀਨ ਲੱਭੀ ਤਾਂ ਮਸ਼ੀਨ ਮਾਲਕ ਤੇ, ਜਾਂ ਕੋਈ ਵਿਅਕਤੀ ਲੱਭਿਆ ਤਾਂ ਵਿਅਕਤੀ ਤੇ ਅੱਜ ਹੀ ਐਫ ਆਈ ਆਰ ਹੋ ਕੇ ਹਾਰਮ ਨੋਟਿਸ ਜਾਰੀ ਹੋ ਜੂਗਾ ਉਹਨੂੰ।